Subscribe.
ਕਰਕੇ ਤੇ ਦਹੇਜ ਦਿੱਤਾ ਹੈ ਮਾਤਾ ਸੁਲੱਖਣੀ ਜੀ ਨੂੰ। ਦਹੇਜ ਦਿੱਤਾ ਹੈ ਘੋੜੇ, ਦਹੇਜ ਦੇ ਵਿੱਚ ਬਸਤਰ ਜਿੱਥੇ ਦਿੱਤੇ, ਪਸ਼ਮੀਨੇ ਦੇ ਸੋਹਣੇ ਬਸਤਰ ਦਿੱਤੇ, ਬਰਤਨ ਦਿੱਤੇ, ਹੋਰ ਗਹਿਣੇ ਆਦਿ ਦਿੱਤੇ, ਘੋੜੇ ਸਾਜ ਦੇ ਲੈਸ ਦਿੱਤੇ, ਹਾਥੀ ਊਂਠ ਦਿੱਤੇ। ਤੇ ਬੇਨਤੀ ਕਰਦਿਆਂ ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਆ ਜਿਹੜਾ ਦਹੇਜ ਦਿੱਤਾ ਹੈ, ਇਹ ਚੌਧਰੀ ਹਿੱਤੇ ਨੇ ਦੇਣਾ ਕੀਤਾ। ਤੇ ਇੱਕ ਦਾਸੀ ਮਾਂ ਸੁਲੱਖਣੀ ਨੂੰ ਦਹੇਜ ਦੇ ਵਿੱਚ ਪਿਤਾ ਜੀਆਂ ਨੇ ਨਾਲ ਦੇਣਾ ਕੀਤੀ ਹੈ ਸੇਵਾ ਵਾਸਤੇ। ਤੇ ਨਾਲ ਹੀ ਫਿਰ ਬਾਬਾ ਮੂਲ ਚੰਦ ਜੀ ਹੱਥ ਜੋੜ ਕੇ ਆਖਦੇ ਕਿ ਜੇਕਰ ਤੁਹਾਡੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤੇ ਅਸੀਂ ਉਸ